ਬਹੁਤ ਹੀ ਪਾਵਨ ਔਰ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਿੱਠੀ, ਪਵਿੱਤਰ, ਨਿੱਘੀ, ਮੁਕੱਦਸ ਗੋਦ ਦੇ ਵਿੱਚ ਜੁੜ ਬੈਠੀ ਸਾਧ ਸੰਗਤ, ਫਤਿਹ ਕਰੋ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਸਾਧ ਸੰਗਤ ਜੀਓ, ਮੈਂ ਸਮਝਦਾ ਕਿ ਆਪਾਂ ਸਾਰਿਆਂ ਦੀ ਖੁਸ਼ਕਿਸਮਤੀ ਹੈ ਕਿ ਆਪਾਂ ਅੱਜ ਇਸ ਪਵਿੱਤਰ ਕਾਰਜ ਦੇ ਵਿੱਚ ਸ਼ਰੀਕ ਹੋਏ ਹਾਂ, ਸ਼ਾਮਲ ਹੋਏ ਹਾਂ। ਅੱਜ ਦੇ ਇਹ ਜੋ ਸ਼ਹੀਦੀ ਸਮਾਗਮ ਚੱਲ ਰਹੇ ਨੇ ਛੋਟੇ ਸਾਹਿਬਜ਼ਾਦਿਆਂ ਦੇ, ਸਾਰੇ ਆਪਾਂ ਸਰਵਣ ਕਰ ਰਹੇ ਸੀ। ਬਾਬਾ ਜੀ, ਬਾਬਾ ਜਗਤਾਰ ਸਿੰਘ ਜੀ ਰੱਬੀ ਰੂਹ ਮਹਾਂਪੁਰਖ ਬੈਠੇ ਨੇ, ਮੇਰੇ ਬਹੁਤ ਹੀ ਸਤਿਕਾਰਯੋਗ ਪਿਤਾ ਸਮਾਨ ਰਾਣਾ ਗੁਰਜੀਤ ਜੀ, ਬਹੁਤ ਹੀ ਸਤਿਕਾਰਯੋਗ ਮੇਰੇ ਸਾਥੀ, ਮੇਰੇ ਵੀਰ ਗੋਲਡੀ ਕੰਬੋਜ ਜੀ, ਜਮੀਲੁਰ ਰਹਿਮਾਨ ਜੀ ਐਮਐਲਏ ਸਾਹਿਬ, ਡਾਕਟਰ ਕੌੜਾ ਜੀ, ਮਹਿਰੋਕ ਸਾਹਿਬ, ਸਾਰੀਆਂ ਸੰਗਤਾਂ ਆਪਾਂ ਸਰਵਣ ਕਰ ਰਹੀਆਂ ਸੀਗੀਆਂ। ਜੋ ਸ਼ਹਾਦਤ, ਜੋ ਨਮਨ ਅੱਜ ਪੂਰੀ ਦੁਨੀਆ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ, ਉਹਨਾਂ ਦੀ ਸ਼ਹਾਦਤ ਨੂੰ, ਮਾਤਾ ਗੁਜਰੀ ਦੀ ਸ਼ਹਾਦਤ ਨੂੰ ਨਮਨ ਆਪਾਂ ਕਰ ਰਹੇ ਹਾਂ। ਔਰ ਮੈਂ ਸਮਝਦਾ ਕਿ ਜਦੋਂ ਸ਼ਬਦ ਚੱਲ ਰਿਹਾ ਸੀ, ਮੈਂ ਉਹੀ ਕਹਿ ਰਿਹਾ ਸੀ ਬਾਬਾ ਜੀ ਨੂੰ ਕਿ ਮਨ ਭਰਿਆ ਆਉਂਦਾ ਜਦੋਂ ਸ਼ਬਦ ਸੁਣੀਦੇ ਕਿ ਅੱਜ ਦੀ ਤਾਰੀਖ ਦੇ ਵਿੱਚ ਬੱਚਾ ਦਸ ਮਿੰਟ ਲਈ ਅੱਖੋਂ ਪਰੇ ਹੋ ਜੇ ਤੇ ਮਾਂ-ਬਾਪ ਦਾ ਜਿਗਰ ਹੈ ਜਿਹੜਾ ਉਹ ਬਾਹਰ ਨਿਕਲ ਨਿਕਲ ਪੈਂਦਾ ਹੈ। ਔਰ ਸੱਤ ਤੇ ਨੌ ਸਾਲਾਂ ਦੇ ਉਹ ਮਾਸੂਮ ਬੱਚੇ ਜਿਨ੍ਹਾਂ ਨੇ ਕੌਮ ਦੇ ਲਈ, ਦੇਸ਼ ਦੇ ਲਈ, ਇਨਸਾਫ ਦੇ ਲਈ ਜਿਸ ਦਲੇਰੀ ਦੇ ਨਾਲ ਆਪਣੀ ਸ਼ਹਾਦਤ ਦਿੱਤੀ, ਇਹੋ ਜਿਹੀਆਂ ਸ਼ਹਾਦਤਾਂ ਦਾ ਵਰਣਨ ਜਦੋਂ ਕਰਨ ਲੱਗਦੇ ਤੇ ਮੈਂ ਸਕਦਾ ਸਮਾਂ ਔਰ ਸ਼ਬਦ ਮੁੱਕ ਸਕਦੇ ਨੇ, ਪਰ ਵਰਣਨ ਨਹੀਂ ਹੋ ਸਕਦਾ। ਏਡੀ ਵੱਡੀ ਸ਼ਹਾਦਤ ਆ ਮਾਤਾ ਗੁਜਰੀ ਜੀ, ਕੀ ਕਹੀਏ, ਕਹਿਣ ਨੂੰ ਲਫ਼ਜ਼ ਨਹੀਂ ਹੈਗੇ। ਅੱਜ ਸਾਰੀ ਦੁਨੀਆ ਦੇ ਵਿੱਚ ਬੜੇ ਸ਼ਰਧਾ ਦੇ ਨਾਲ, ਬੜੇ ਸਤਿਕਾਰ ਦੇ ਨਾਲ ਨਮਨ ਹੋ ਕੇ ਮਨਾਏ ਜਾ ਰਹੇ ਨੇ। ਨਾਲ ਹੀ ਆਪਾਂ ਜੇ ਇਸ ਮੁਕੱਦਸ ਮੌਕੇ ਉੱਪਰ ਸਾਰੇ ਇਕੱਠੇ ਹੋਏ ਹਾਂ, ਗੁਰੂ ਸਾਹਿਬ ਦੀ ਮਿਹਰ ਹੋਈ ਹੈ ਕਿ ਇੱਥੇ ਉਹਨਾਂ ਦੇ ਚਰਨ ਪਾਏ ਨੇ। ਔਰ ਮੇਰੀ ਮੇਰੇ ਤੋਂ ਪਹਿਲਾਂ ਭਾਈ ਸਾਹਿਬ ਔਰ ਜੱਜ ਸਾਹਿਬ ਗੱਲ ਕਰ ਰਹੇ ਸੀ ਮੇਰੇ ਬਾਰੇ ਕਿ ਮੈਨੂੰ ਮੈਂ ਐਜ਼ ਚੀਫ ਗੈਸਟ ਜਾਂ ਇੱਥੇ ਸ਼ਾਮਲ ਹੋਇਆ। ਮੈਂ ਸਮਝਦਾ ਕਿ ਮੇਰੇ ਲਈ ਤਾਂ ਇਹ ਖੁਸ਼ੀ ਦੀ ਗੱਲ ਹੈ, ਮੇਰੇ ਲਈ ਇਹ ਮੇਰੇ ਵਡਭਾਗ ਨੇ ਕਿ ਮੈਨੂੰ ਸ਼ਹੀਦ ਊਧਮ ਸਿੰਘ ਜੀ ਦੀ ਪਵਿੱਤਰ ਧਰਤੀ ਸੁਨਾਮ ਦੀ ਸੇਵਾ ਕਰਨ ਦਾ ਮੌਕਾ ਜਿਹੜਾ ਉਹ ਬਖਸ਼ਿਆ, ਉੱਥੋਂ ਦਾ ਮੁੱਖ ਸੇਵਾਦਾਰ ਵਜੋਂ ਸਾਰੀ ਸੰਗਤ ਨੇ, ਸਾਰੇ ਭਾਈਚਾਰੇ ਨੇ ਮੈਨੂੰ ਇਹ ਸੇਵਾ ਬਖਸ਼ੀ ਹੈ। ਔਰ ਮੈਂ ਸਮਝਦਾ ਕਿ ਜਦੋਂ ਸ਼ਹੀਦ ਊਧਮ ਸਿੰਘ ਜੀ ਦੀ ਸ਼ਹਾਦਤ ਬਾਰੇ ਵੀ ਆਪਾਂ ਗੱਲ ਕਰਦੇ ਹਾਂ ਤੇ ਲਾਸਾਨੀ ਸ਼ਹਾਦਤ ਇਹੋ ਜਿਹੀ ਸ਼ਹਾਦਤ ਜਿਹੜੀ ਪੂਰੀ ਦੁਨੀਆ ਦੇ ਵਿੱਚ ਕਿਤੇ ਦੇਖਣ ਨੂੰ ਨਹੀਂ ਮਿਲਦੀ। ਇੱਕ ਬੜੇ ਲੰਬੇ ਸਮੇਂ ਦਾ ਸੁਪਨਾ ਜਿਹੜਾ ਉਹ ਡਾਕਟਰ ਸੰਦੀਪ ਕੌੜਾ ਜੀ ਹੋਣਾਂ ਨਾਲ ਬੜੀ ਕਈ ਵਾਰੀ ਗੱਲ ਹੋਈ, ਮੇਰੇ ਵੀਰ ਗੋਲਡੀ ਜੀ ਹੋਣਾਂ ਨਾਲ ਵੀ ਕਈ ਵਾਰੀ ਗੱਲ ਹੁੰਦੀ ਰਹੀ ਹੈ। ਤੇ ਫਿਰ ਦੁਬਾਰਾ ਇਹ ਐਫਰਟਸ ਦੁਬਾਰਾ ਰੀਨਿਊ ਹੋਏ ਜਦ ਪਿਛਲੇ ਇਸੇ ਸਾਲ ਇਕੱਤੀ ਜੁਲਾਈ ਨੂੰ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਉੱਪਰ ਮੈਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, Punjab ਦੇ ਮੁੱਖ ਮੰਤਰੀ Bhagwantmann ਜੀ ਨੂੰ, ਉਹਨਾਂ ਨੂੰ ਸੁਨਾਮ ਅਸੀਂ ਇੱਕ ਬਹੁਤ ਵੱਡਾ ਫੰਕਸ਼ਨ ਕੀਤਾ। ਔਰ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਜਿੰਨੀਆਂ ਸੰਸਥਾਵਾਂ ਸੁਨਾਮ ਦੇ ਵਿੱਚ ਹੈਗੀਆਂ, ਚਾਹੇ ਉਹ ਲੜਕੀਆਂ ਦਾ ਸਕੂਲ ਹੈ, ਚਾਹੇ ਉਹ ਹਸਪਤਾਲ ਹੈ, ਚਾਹੇ ਉਹ ਸਟੇਡੀਅਮ ਹੈ, ਚਾਹੇ ਉਹ ਸ਼ਹੀਦ ਊਧਮ ਸਿੰਘ ਕਾਲਜ ਹੈ, ਚਾਹੇ ਉਹ I T I ਹੈ, ਜਿੰਨੀਆਂ ਸੰਸਥਾਵਾਂ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਬਣੀਆਂ ਹੋਈਆਂ ਨੇ, ਉਹਨਾਂ ਦੀ ਨੁਹਾਰ ਬਦਲਣ ਦੇ ਲਈ ਪਚਾਸੀ ਕਰੋੜ ਰੁਪਏ ਦੇ ਨਾਲ ਜਦੋਂ ਕੰਮ ਸ਼ੁਰੂ ਕੀਤੇ ਤੇ ਉਸ ਤੋਂ ਬਾਅਦ ਫਿਰ ਦੁਬਾਰਾ ਇਹ ਐਫਰਟਸ ਰੀਨਿਊ ਹੋਏ। ਮੈਨੂੰ ਸਾਰੇ ਭਾਈਚਾਰੇ ਨੇ ਹੁਕਮ ਕੀਤਾ, ਡਾਕਟਰ ਸਾਹਿਬ ਉਹਨਾਂ ਨੇ ਕਿਹਾ, ਮੇਰੇ ਵੀਰ ਗੋਲਡੀ ਜੀ ਨੇ ਕਿਹਾ, ਤੇ ਦੁਬਾਰਾ ਫਿਰ ਜਦੋਂ ਇਹਦੇ ਉੱਪਰ ਕੰਮ ਸ਼ੁਰੂ ਹੋਇਆ ਤੇ ਮੇਰੇ ਯਾਦ ਹੈ ਕਿ ਜਦੋਂ ਉਸ ਦੇ ਕੁਝ ਦਿਨ ਬਾਅਦ ਹੀ ਚੰਡੀਗੜ੍ਹ ਦੇ ਵਿੱਚ, ਕਿਉਂਕਿ ਡਾਕਟਰ ਸਾਹਿਬ ਉਹਨਾਂ ਤਾਂ ਬੜੇ ਲੰਬੇ ਸਮੇਂ ਤੋਂ ਪਲਾਨ ਚੱਲ ਰਿਹਾ ਸੀ, ਪਰ ਜਿਵੇਂ ਕਹਿੰਦੇ ਨੇ ਜਦੋਂ ਪ੍ਰਮਾਤਮਾ ਨੇ ਜਿਹੜੀ ਚੀਜ਼ ਨੂੰ ਸਿਰੇ ਚਾੜ੍ਹਨਾ ਉਹਦੀ ਹੋਣੀ ਹੈ। ਤੇ ਚੰਡੀਗੜ੍ਹ ਦੇ ਵਿੱਚ ਜਦੋਂ ਹੋਟਲ ਮਾਊਂਟ ਵਿਊ ਦੇ ਵਿੱਚ ਇਹਦਾ ਐਲਾਨ ਕੀਤਾ ਰਸਮੀ ਤੌਰ ਦੇ ਉੱਪਰ, ਤੇ ਉਦੋਂ ਮੇਰੇ ਯਾਦ ਹੈ ਇੱਕ ਪੱਤਰਕਾਰ ਨੇ ਮੇਰੇ ਤੋਂ ਪੁੱਛਿਆ ਕਿ ਜੀ ਇਹ ਯੂਨੀਵਰਸਿਟੀਆਂ ਐਲਾਨ ਤਾਂ ਬਹੁਤ ਹੋ ਜਾਂਦੀਆਂ ਹੁੰਦੀਆਂ ਨੇ, ਬਣ ਵੀ ਜਾਊਗੀ? ਮੈਂ ਕਿਹਾ ਜੀ ਗੱਲ ਇਹ ਹੈ ਕਿ ਤੁਹਾਡੀ ਗੱਲ ਆਪਦੇ ਆਪ ਦੇ ਵਿੱਚ ਕੁਝ ਹੱਦ ਤੱਕ ਸਹੀ ਹੋ ਸਕਦੀ ਹੈ ਕਿ ਬਹੁਤ ਚੀਜ਼ਾਂ ਐਲਾਨ ਹੋ ਜਾਂਦੀਆਂ ਨੇ, ਪ੍ਰਾਈਵੇਟ ਤੌਰ ਤੇ ਵੀ ਸਰਕਾਰੀ ਤੌਰ ਤੇ ਵੀ ਨਹੀਂ ਬਣਦੀਆਂ ਹੈਗੀਆਂ, ਪਰ ਮੈਂ ਕਿਹਾ ਇਹਦਾ ਐਲਾਨ ਹੈ ਜਿਹੜਾ ਉਹ ਕੀਤਾ ਕੰਬੋਜ ਭਾਈਚਾਰੇ ਨੇ ਸ਼ਹੀਦ ਊਧਮ ਸਿੰਘ ਦੇ ਨਾਂ ਤੇ, ਤੇ ਉਹ ਮਹਾਨ ਸ਼ਹੀਦ ਜਿਹੜਾ ਇੱਕੀ ਸਾਲ ਅਣਖ ਨੂੰ ਆਪਦੇ ਸੀਨੇ ਵਿੱਚ ਬਲਦੀ ਰੱਖ ਸਕਦਾ ਹੈ, ਤੇ ਉਸ ਭਾਈਚਾਰੇ ਤੋਂ ਇੱਕ ਯੂਨੀਵਰਸਿਟੀ ਨਹੀਂ ਬਣੂਗੀ? ਸੋ ਬੇਫਿਕਰ ਹੋ, ਦੋ ਸਾਲਾਂ 'ਚ ਯੂਨੀਵਰਸਿਟੀ ਬਣ ਜਾਊਗੀ। ਸਤਿ ਸ੍ਰੀ ਅਕਾਲ। ਸੋ ਮੈਂ ਉਹਨਾਂ ਨੂੰ ਕਿਹਾ ਕਿ ਦੋ ਸਾਲਾਂ 'ਚ ਬੇਫਿਕਰ ਹੋ, ਕਿਉਂਕਿ ਇੰਨਾ ਸਮਾਂ ਤਾਂ ਜੇ ਘਰ ਪਾਉਣ ਲੱਗੇ ਤਾਂ ਵੀ ਲੱਗ ਜਾਂਦਾ। ਮੈਂ ਕਿਹਾ ਵੀ ਦੋ ਢਾਈ ਸਾਲਾਂ ਦੇ ਵਿੱਚ ਯੂਨੀਵਰਸਿਟੀ ਬਣ ਜੂਗੀ, ਕਿਉਂਕਿ ਭਾਈਚਾਰੇ ਨੇ ਜੋ ਤਹੱਈਆ ਕੀਤਾ ਹੋਇਆ ਹੈ ਤੇ ਸਰਕਾਰ ਚੌਵੀ ਘੰਟੇ ਚੌਵੀ ਬਾਈ ਸੱਤ ਹਰ ਪੱਖੋਂ ਭਾਈਚਾਰੇ ਦੇ ਨਾਲ ਹੈ, ਤੇ ਦੋ ਢਾਈ ਸਾਲਾਂ 'ਚ ਯੂਨੀਵਰਸਿਟੀ ਬਣ ਜੂਗੀ। ਤੇ ਮੈਨੂੰ ਨਹੀਂ ਪਤਾ ਸੀਗਾ ਕਿ ਬਾਬੇ ਦੀ ਐਡੀ ਮਿਹਰ ਹੋਣੀ ਹੈ ਕਿ ਆਪਾਂ ਛੇ ਮਹੀਨਿਆਂ ਦੇ ਵਿੱਚ ਵਿੱਚ ਯੂਨੀਵਰਸਿਟੀ ਦਾ ਜਿਹੜਾ ਨੀਂਹ ਪੱਥਰ ਹੈ ਆਪਾਂ ਉਹ ਰੱਖ ਦਿੱਤਾ। ਨੀਂਹ ਪੱਥਰ ਕੀ ਬਣੀ ਬਣਾਈ ਯੂਨੀਵਰਸਿਟੀ ਭਾਈਚਾਰੇ ਨੇ ਮੈਂ ਸਮਝਦਾ ਕਿ ਲੈ ਲਈ ਹੈ। ਔਰ ਇਹ ਯੂਨੀਵਰਸਿਟੀ ਦੇ ਨਾਲ ਜੋ ਜੋ ਜਿਸ ਸਾਫ਼ ਇੱਛਾ ਦੇ ਨਾਲ, ਸਾਫ਼ ਮਨਸ਼ਾ ਦੇ ਨਾਲ, ਸਾਫ਼ ਨੀਅਤ ਔਰ ਨੀਤੀ ਦੇ ਨਾਲ ਜਦੋਂ ਕੋਈ ਕੰਮ ਸ਼ੁਰੂ ਕੀਤਾ ਜਾਵੇ ਤੇ ਬਾਬਾ ਸੱਚੇ ਪਾਤਸ਼ਾਹ ਬਾਬਾ ਨਾਨਕ ਆਪੇ ਭਾਗ ਲਾ ਦਿੰਦੇ ਨੇ, ਤੇ ਤੁਸੀਂ ਬੜੀ ਸਾਫ਼ ਨੀਅਤ ਦੇ ਨਾਲ ਇਹ ਕੰਮ ਸ਼ੁਰੂ ਕੀਤਾ ਹੈ। ਸ਼ਹੀਦ ਊਧਮ ਸਿੰਘ ਜੀਆਂ ਦੇ ਨਾਂ ਦੀ ਦਾ ਸਰਟੀਫਿਕੇਟ ਦਾ ਡੰਕ ਹੈ ਜਿਹੜਾ, ਉਹ ਪੂਰੀ ਦੁਨੀਆ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਵੱਜੇ, ਕਿ ਜਿਵੇਂ ਅੱਜ ਦੀ ਤਾਰੀਖ ਦੇ ਵਿੱਚ ਆਪਾਂ ਕਹਿੰਦੇ ਨਾ ਵੀ ਹਾਰਵਰਡ, ਆਕਸਫੋਰਡ, ਸਟੈਨਫੋਰਡ, ਵੀ ਜੇ ਉਹ ਬੱਚਾ ਉੱਥੋਂ ਪੜ੍ਹ ਗਿਆ ਤੇ ਕੁਝ ਦੇਖਣ ਦੀ ਲੋੜ ਨਹੀਂ ਹੈਗੀ। ਉਹੀ ਕੰਮ, ਉਹੀ ਲੈਵਲ, ਉਹੀ ਸਟੈਂਡਰਡ। ਦਿਲੀ ਇੱਛਾ ਹੈ ਆਪਣੇ ਸਾਰਿਆਂ ਦੀ ਕਿ ਸੱਚੇ ਪਾਤਸ਼ਾਹ ਬਾਬਾ ਨਾਨਕ ਜੀ ਮਿਹਰ ਕਰਨ ਕਿ ਉਹੀ ਸਟੈਂਡਰਡ, ਉਹੀ ਲੈਵਲ ਆਪਾਂ ਸਾਰੇ ਰਲ ਮਿਲ ਕੇ ਇਸ ਯੂਨੀਵਰਸਿਟੀ ਦਾ ਬਣਾ ਸਕੀਏ, ਤਾਂ ਕਿ ਕੱਲਾ, ਕਿਉਂਕਿ ਜਦੋਂ ਕਿਸੇ ਬੱਚੇ ਨੂੰ ਸਕਿੱਲਫੁਲ ਕਰ ਦਿੰਦੇ ਆ, ਜ਼ਿੰਦਗੀ ਦੇ ਵਿੱਚ ਚੰਗੇ ਮਾੜੇ ਔਖੇ ਭਾਰੇ ਸਮੇਂ ਆਉਂਦੇ ਰਹਿੰਦੇ ਨੇ, ਪਰ ਜੇ ਬੱਚੇ ਦੇ ਹੱਥ ਦੇ ਵਿੱਚ ਹੁਨਰ ਹੋਵੇ ਤੇ ਬੱਚਾ ਕਦੇ ਮਾਰ ਨਹੀਂ ਖਾਂਦਾ। ਸੋ ਇਸ ਕਰਕੇ ਉਸ ਮਕਸਦ ਦੇ ਨਾਲ, ਉਸ ਮਨਸ਼ਾ ਦੇ ਨਾਲ ਇਹ ਤੁਸੀਂ ਸ਼ੁਰੂ ਕੀਤਾ ਹੈ। ਮੇਰੀ ਮੇਰੀਆਂ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਨੇ। ਸੁਨਾਮ ਦਾ ਨੁਮਾਇੰਦਾ ਹੋਣ ਦੇ ਨਾਤੇ, ਸੁਨਾਮ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਅਹ, ਮੇਰੀ ਦਿਲੀ ਇੱਛਾ ਹੈ ਕਿ ਜੋ ਵੀ ਮੇਰੀ ਤੁਹਾਨੂੰ ਸਾਰੇ ਭਾਈਚਾਰੇ ਨੂੰ ਬੇਨਤੀ ਹੈ ਕਿ ਇਹ ਡਾਕਟਰ ਸਾਹਿਬ, ਤੁਸੀਂ ਇੱਕ ਪਲ ਦੇ ਲਈ ਵੀ ਇਹ ਨਹੀਂ ਸੋਚਣਾ ਕਿ ਸਾਡਾ ਆਹ ਕੰਮ ਕਿਵੇਂ ਹੋਊਗਾ। ਸਰਕਾਰ ਚੌਵੀ ਘੰਟੇ ਤੁਹਾਡੇ ਨਾਲ ਇਸ ਪਵਿੱਤਰ ਕਾਰਜ ਦੇ ਵਿੱਚ ਨਾਲ ਖੜੀ ਹੈ। ਤੁਸੀਂ ਹੁਕਮ ਕਰੋ, ਤੁਸੀਂ ਹੁਕਮ ਕਰੋ, ਜੋ ਵੀ ਸਰਕਾਰ ਦੇ ਪੱਧਰ ਤੇ ਹੋਣਾ ਹੋਊਗਾ ਤੇ ਉਹ ਤੁਹਾਡੇ ਕੋਲ ਪਰਮਿਸ਼ਨ ਵਗੈਰਾ ਜਾਂ ਜੋ ਵੀ ਇਨਫਰਾਸਟ੍ਰਕਚਰ ਜੋ ਵੀ ਤੁਸੀਂ ਬਣਾਉਣਾ ਹੈ, ਉਹ ਤੁਹਾਡੇ ਕੋਲ ਘਰ ਬੈਠਾ ਪਹੁੰਚੇਗਾ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਇੱਕ ਵਾਰ ਫੇਰ ਤੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਮਨ ਤਾਂ ਬਹੁਤ ਸੀ ਕਿ ਹੋਰ ਸਮਾਂ ਲਗਾਉਂਦੇ ਤੁਹਾਡੇ ਵਿੱਚ, ਪਰ ਕਿਉਂਕਿ ਅੱਜ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰੀ ਜੀ ਨੂੰ ਨਮਨ ਕਰਨ ਦੇ ਲਈ ਪ੍ਰੋਗਰਾਮ ਬਣਿਆ ਹੋਇਆ, ਸ਼ਾਮ ਨੂੰ ਉੱਥੇ ਪਹੁੰਚਣਾ ਚਾਰ ਵਜੇ। ਸੋ ਮੈਂ ਤੁਹਾਡੇ ਤੋਂ ਇਜਾਜ਼ਤ ਲਵਾਂਗਾ। ਇੰਨੇ ਸ਼ਬਦਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਬਹੁਤ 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 ਧੰਨਵਾਦ ਜੀ ਔਰ ਮੁਬਾਰਕਬਾਦ।